ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕਰ ਲਈ ਬਾਈਟ?
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਜ਼ਿਲ੍ਹਾ ਫਾਜ਼ਿਲਕਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਹਰਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਸਾਡੇ ਵੱਡੇ ਭਰਾ ਸ਼੍ਰੀ ਹੰਸਰਾਜ ਜੀ ਜੋਸਨ, ਐਕਸ ਮਿਨਿਸਟਰ ਪੰਜਾਬ, ਮੇਰੇ ਛੋਟੇ ਵੀਰ ਰਾਜ ਬਖਸ਼ ਜੀ, ਸਾਡੇ ਸ਼ਹਿਰ ਦੀ ਸ਼ਾਨ ਚੌਧਰੀ ਵਿਕਾਸਦੀਪ ਜੀ, ਪ੍ਰਧਾਨ ਨਗਰ ਕੌਂਸਲ, ਮੇਰੇ ਛੋਟੇ ਵੀਰ ਅਸ਼ਵਨੀ ਸਿਡਾਣਾ ਜੀ, ਸਾਡੇ ਸੀਨੀਅਰ ਕਾਂਗਰਸ ਦੇ ਲੀਡਰ ਨੇ, ਐਮਸੀ ਸਾਹਿਬ, ਮੇਰਾ ਨੀਲਾ ਵੀਰ ਜੀ, ਮਿੰਟੂ ਜੀ, ਸੋਨੂ ਜੀ, ਮੇਰੇ ਛੋਟਾ ਵੀਰ ਵਿੱਕੀ ਐਮਸੀ ਸਾਹਿਬ, ਪੱਪੂ ਸਾਡੇ ਐਮਸੀ ਸਾਹਿਬ, ਡਿੰਪਲ ਜੀ, ਕੁਲਦੀਪ ਜੀ, ਸਾਡੇ ਸਾਰੇ ਡੂਮੜਾ ਸਾਹਿਬ, ਲਾਡੀ ਵੀਰ ਮੇਰਾ, ਮੋੜਾ ਭੁੱਲਰ ਜੀ, ਚੁੱਘ ਸਾਹਿਬ, ਸਾਰੇ ਭਰਾਵਾਂ ਦਾ ਸਾਡੇ ਘਰੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਨਾ। ਪ੍ਰਧਾਨ ਜੀ, ਘੱਟ ਤੋਂ ਘੱਟ 40 ਸਾਲ ਮੈਨੂੰ ਹੋ ਗਏ ਨੇ ਕਾਂਗਰਸ ਪਾਰਟੀ ਦੇ ਵਿੱਚ। ਬੜੇ ਲੀਡਰ ਆਏ ਨੇ, ਬੜੇ ਚਲੇ ਗਏ ਨੇ, ਪਰ ਯਾਰ ਕਿ ਉੱਥੇ ਦੇ ਉੱਥੇ ਹੀ ਨੇ। ਪ੍ਰਧਾਨ ਜੀ, 25 ਸਾਲ ਲਗਾਤਾਰ, 30 ਸਾਲ ਜੋਸਨ ਸਾਹਿਬ ਦੇ ਨਾਲ ਕੰਮ ਕੀਤਾ ਮੈਂ ਤੇ ਰਾਜ ਬਖਸ਼ ਨੇ। ਇੱਕ ਦਿਨ ਵੀ ਜੇ ਟਿਕਟ ਲੈਣ ਵੀ ਜਾਂਦੇ ਸੀ ਦਿੱਲੀ ਤੱਕ ਤੇ 2-2 ਮਹੀਨੇ ਅਸੀਂ ਇਕੱਠੇ ਰਹਿੰਦੇ ਰਹੇ ਜੀ। ਇਹਨਾਂ ਦੇ ਬੱਚਿਆਂ, ਛੋਟੇ ਭਰਾ, ਇਹਨਾਂ ਨੇ ਜਿਵੇਂ ਵੱਲ ਸਿਖਾਇਆ ਹੈ, ਉਸ ਤਰ੍ਹਾਂ ਹੀ ਇਮਾਨਦਾਰੀ ਦੇ ਨਾਲ ਸਾਡੀ ਟੀਮ ਨੇ, ਸਾਡੇ ਭਰਾਵਾਂ ਨੇ, ਸਾਰਿਆਂ ਨੇ ਕੀਤਾ ਹੈ। ਹੁਣ ਸਾਡੇ ਸ਼ਹਿਰ ਦੇ ਨਗਰ ਪਾਲਿਕਾ ਪ੍ਰਧਾਨ ਵਿਕਾਸਦੀਪ ਚੌਧਰੀ ਜੀ, ਇਹ ਵੀ ਬਹੁਤ ਇਮਾਨਦਾਰ ਨੇ। ਇਹਨਾਂ ਦੇ ਨਾਲ 5 ਸਾਲ ਸਾਨੂੰ ਹੋ ਗਏ ਸਾਰੇ ਇਕੱਠੀ ਟੀਮ ਨੂੰ ਕੰਮ ਕਰਦਿਆਂ ਨੂੰ। ਸਿਡਾਣਾ ਸਾਹਿਬ ਨੇ, ਵਿੱਕੀ ਜੀ ਨੇ, ਸਾਡੇ ਛੋਟਾ ਮੇਰਾ ਵੀਰ ਬੈਠਾ ਹੈ, ਸਾਰੀ ਟੀਮ ਨੇ, ਪੱਪੂ ਜੀ ਨੇ, ਸਾਰੀ ਟੀਮ ਨੇ, ਕੁੱਕੜ ਸਾਹਿਬ ਸਾਡੇ ਖੜੇ ਨੇ ਪੁਰਾਣੇ, ਸਾਰੀ ਟੀਮ ਨੇ ਬਹੁਤ ਵਧੀਆ ਦਿਨ ਰਾਤ ਇੱਕ ਕਰਕੇ ਜਦੋਂ ਵੀ ਸਾਡਾ ਐਮਪੀ ਸਾਹਿਬ ਦਾ ਇਲੈਕਸ਼ਨ ਆਇਆ, ਹੋਰ ਵੀ ਇਲੈਕਸ਼ਨ ਆਏ ਨੇ, ਜਾਂ ਜਦੋਂ ਵੀ ਪਾਰਟੀ ਨੇ ਜਿਸ ਜਿਸ ਵੇਲੇ ਵੀ ਬੁਲਾਇਆ ਤੇ ਸਾਰੀ ਟੀਮ ਉਸ ਤਰ੍ਹਾਂ ਹੀ ਤਿਆਰ ਖੜੀ ਰਹੀ ਹੈ। ਇਹਨਾਂ ਨੇ ਉਸ ਵੇਲਿਆਂ ਦੇ ਵਿੱਚ ਇਲੈਕਸ਼ਨ ਲੜੇ ਨੇ ਅਕਾਲੀ ਦਲ ਦੇ ਵੇਲੇ, ਜਦੋਂ ਸੁਖਬੀਰ ਸਿੰਘ ਬਾਦਲ ਇੱਥੇ ਚੀਫ ਮਿਨਿਸਟਰ ਸੀ।
ਬੜੇ ਦਬਕੇ ਵੀ ਲਾਏ ਗਏ, ਬੜੇ ਪਰਚੇ ਵੀ ਕਰਾਏ ਗਏ, ਬੜੇ ਧੱਕੇ ਵੀ ਹੋਏ, ਪਰ ਸਾਡੇ ਇਹਨਾਂ ਮੁੰਡਿਆਂ ਨੇ ਪਿਛਾਂਹ ਹਟ ਕੇ ਨਹੀਂ ਵੇਖਿਆ ਸੀ। ਕਾਗਜ਼ ਭਰਤੇ ਸੀ, ਕਾਗਜ਼ ਭਰਨ ਤੋਂ ਬਾਅਦ ਕਹਿੰਦੇ ਸੀ ਕਾਗਜ਼ ਵਾਪਸ ਲਓ, ਪਰ ਅਸੀਂ ਕਾਗਜ਼ ਵਾਪਸ ਲੈਣ ਦੀ ਬਜਾਏ ਅਸੀਂ ਇੱਥੋਂ ਨਿਕਲ ਕੇ ਰਾਜਸਥਾਨ ਚਲੇ ਗਏ ਸੀ ਸਾਰੀ ਟੀਮ, ਵੀ ਅਸੀਂ ਲੜਾਈ ਲੜਾਂਗੇ ਇਹਨਾਂ ਨਾਲ, ਚਾਹੇ ਸਾਨੂੰ ਜੋ ਵੀ ਮਰਜ਼ੀ ਘੋਲ ਘੁਲਣਾ ਪਵੇ। ਇਹ ਉਹ ਟੀਮ ਹੈ, ਦਿਨ ਰਾਤ ਕੰਮ ਇੱਕ ਕਰਨ ਵਾਲੀ, ਕੋਈ ਇਹਨਾਂ ਨੰਬਰਾਂ ਦੀ ਲੋੜ ਨਹੀਂ, ਕੋਈ ਇਹਨਾਂ ਨੇ ਕਦੇ ਚੌਧਰ ਨਹੀਂ ਮੰਗੀ, ਕੋਈ ਇਹਨਾਂ ਨੇ ਅੱਜ ਤੱਕ ਕੋਈ ਅਹੁਦਾ ਨਹੀਂ ਮੰਗਿਆ ਤੇ ਕੋਈ ਕਿਸੇ ਲੀਡਰ ਨੇ ਦਿੱਤਾ ਵੀ ਨਹੀਂ, ਪਰ ਇਹ ਕਾਂਗਰਸ ਦੇ ਨਾਲ ਹੀ ਖੜ੍ਹੇ ਨੇ। ਠੀਕ ਹੈ ਜੀ, ਇਹੀ ਸਾਡੀ ਬੇਨਤੀ ਹੈ, ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਦੀ ਕਦਰ ਕਰੋ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦਾ ਮਾਣ ਕਰੋ। ਉਹ ਬੰਦੇ ਦਿਨ ਰਾਤ ਤੁਹਾਡੇ ਨਾਲ ਖੜ੍ਹੇ ਹੋਣਗੇ ਤੇ ਪਰਮਾਤਮਾ ਕਰੇ ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਬਣੇ ਤੇ ਡਟ ਕੇ ਉਹਨਾਂ ਬੱਚਿਆਂ ਨੂੰ ਨਿਵਾਜਿਆ ਜਾਵੇ। ਜੈ ਹਿੰਦ ਜੀ।
ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਤੁਸੀਂ ਇੱਥੇ ਪਹੁੰਚੇ ਹੋ, ਔਰ ਮਾਫੀ ਚਾਹੁੰਦਾ ਮੈਂ ਲੇਟ ਹੋ ਗਿਆ। ਇਹ ਜਿਹੜੀਆਂ ਬਲਾਕ ਦੀਆਂ ਮੀਟਿੰਗ ਸੀਗੀਆਂ ਜੀ, ਇਹ ਅਸੀਂ ਕਰ ਰਹੇ ਹਾਂ ਹਾਈ ਕਮਾਂਡ ਦੇ ਹੁਕਮਾਂ ਤੇ, ਔਰ ਜਿੱਥੇ ਸਾਡੇ 'ਚ ਕੋਈ ਕਮੀ ਪੇਸ਼ੀ ਹੈ ਜਾਂ ਸਾਡਾ ਕੋਈ ਕੰਮ ਰਹਿੰਦਾ, ਉਹਨੂੰ ਅਸੀਂ ਪੂਰਾ ਕਰਨਾ ਹੈ। ਔਰ ਵੈਸੇ ਮਿਲਣੀ ਸੀ, ਜਿੰਨੀਆਂ ਕਮੇਟੀਜ਼ ਆ ਉਹਨਾਂ ਨੂੰ ਮੈਂ ਕਿਹਾ ਵੀ ਸਾਰਿਆਂ ਨੂੰ ਪਰਸਨਲੀ ਆਪਾਂ ਮਿਲ ਲਈਏ ਤਾਂ ਕਿ ਅੱਗੇ ਤਾਲਮੇਲ ਬਿਠਾ ਕੇ ਅਸੀਂ ਵਧੀਆ ਕੰਮ ਚਲਾ ਸਕੀਏ।
ਪ੍ਰਧਾਨ ਜੀ, ਪਿਛਲੇ ਮੀਟਿੰਗ ਹੋਈ ਜਦੋਂ ਇੱਕ ਰੈਲੀ ਕੀਤੀ ਗਈ ਗੁਰੂ ਸਾਹਿਬ ਦੇ ਵਿੱਚ, ਜੋ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜੋ ਰਮਿੰਦਰ ਸਿੰਘ ਆਂਵਲਾ ਨੇ ਉਹ ਐਮਐਲਏ ਲੜਨ ਜਾ ਰਹੇ ਨੇ ਜਲਾਲਾਬਾਦ ਤੋਂ, ਤੁਸੀਂ ਉਸ ਬਾਰੇ ਕੀ ਕਹੋਗੇ?
ਨਹੀਂ, ਇਹ ਹਾਈ ਕਮਾਂਡ ਦਾ ਜੋ ਉਹਨਾਂ ਨੇ ਫੈਸਲਾ ਕਰਨਾ ਹੈ, ਮੇਰੇ ਲੈਵਲ ਦਾ ਕੰਮ ਨਹੀਂ ਹੈ ਜੀ, ਇਹ ਪਾਰਟੀ ਨੇ ਦੇਖਣਾ ਹੈ। ਉਹ ਪ੍ਰਧਾਨ ਜੀ ਦੱਸ ਸਕਦੇ ਆ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰੂੰਗਾ ਜੀ।
ਪ੍ਰਧਾਨ ਜੀ, ਜਿਹੜੇ ਕੈਡਰ ਜਿਹੜਾ ਮਿਹਨਤ ਕਰ ਰਿਹਾ, ਗਰਾਊਂਡ ਤੇ ਮਿਹਨਤ ਕਰ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿ ਜਲਾਲਾਬਾਦ ਤੋਂ ਜਲਾਲਾਬਾਦ ਦਾ ਹੀ ਉਮੀਦਵਾਰ ਹੋਣਾ ਚਾਹੀਦਾ?
ਦੇਖੋ, ਇਹ ਤਾਂ ਪਾਰਟੀ ਨੇ ਤੇ ਵਰਕਰਾਂ ਨੇ ਫੈਸਲਾ ਕਰਨਾ ਹੈ। ਮੈਂ ਹਜੇ ਪਹਿਲੀ ਵਾਰੀ ਆਇਆ, ਗਰਾਊਂਡ ਤੇ ਦੇਖਾਂਗੇ, ਲੋਕਾਂ ਦੀ ਆਵਾਜ਼ ਸੁਣਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ ਨਾ, ਫਿਰ ਉਸ ਤੋਂ ਬਾਅਦ ਗੱਲ ਕਰਾਂਗੇ ਅਗਲੀ ਆਪਾਂ।
ਤੁਸੀਂ ਅੱਜ ਮੀਟਿੰਗਾਂ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਸਾਰੀ ਪਾਰਟੀ, ਸਾਰਾ ਕੈਡਰ ਇਕੱਠਾ ਹੈ?
ਬਿਲਕੁਲ ਇਕੱਠਾ ਹੈ ਜੀ, ਬਿਲਕੁਲ ਇਕੱਠਾ, ਔਰ ਇਕੱਠਾ ਜੇ ਕੋਈ ਕਮੀ ਪੇਸ਼ੀ ਹੈ ਦੂਰ ਕਰਕੇ ਸਾਰਿਆਂ ਨੂੰ ਇਕੱਠਾ ਕਰਾਂਗੇ ਜੀ ਅਸੀਂ।
2027 ਦੀ ਚੋਣਾਂ ਨੂੰ ਲੈ ਕੇ ਕੀ ਏਜੰਡਾ ਤੁਹਾਡਾ ਹੋਣਾ ਹੈ?
2027 ਚ ਪਾਰਟੀ, ਦੇਖੋ, ਬੀਜੇਪੀ ਨੇ ਹੁਣ ਮਨਰੇਗਾ ਨੂੰ ਜਿਹੜਾ ਹਮੇਸ਼ਾ ਗਰੀਬ ਦੇ ਖਿਲਾਫ ਕੰਮ ਕੀਤਾ ਬੀਜੇਪੀ ਨੇ, ਔਰ ਆਮ ਆਦਮੀ ਦੇ ਟਾਈਮ ਦੇ ਵਿੱਚ ਕ੍ਰਾਈਮ ਦੇਖੋ ਕਿੰਨਾ ਵੱਧ ਗਿਆ। ਤਾਂ ਜਿਹੜਾ ਮਨਰੇਗਾ ਦਾ ਜਿਹੜਾ ਹੁਣ 40-60 ਦੀ ਰੇਸ਼ੋ ਕਰਤੀ ਹੈ, ਉਹਦਾ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਔਰ ਪਾਰਟੀ ਦੀਆਂ ਜਿਹੜੀਆਂ, ਜੋ ਪਾਰਟੀ ਨੇ ਅੱਜ ਤਾਈਂ ਦੇਸ਼ ਵਾਸਤੇ ਕੀਤਾ, ਪੰਜਾਬ ਵਾਸਤੇ ਕੀਤਾ, ਗਰੀਬ ਵਾਸਤੇ, ਕਿਸਾਨ ਵਾਸਤੇ ਕੀਤਾ, ਉਹ ਲੋਕਾਂ 'ਚ ਲੈ ਕੇ ਜਾਵਾਂਗੇ ਔਰ ਪਾਰਟੀ ਦੀ ਸਰਕਾਰ ਬਣਾਵਾਂਗੇ ਜੀ, ਉਹ ਮੁੱਦੇ ਲੈ ਕੇ।
ਅੱਜ ਸਾਡੇ ਸ਼ਹਿਰੀ ਪ੍ਰਧਾਨ ਬੰਟੀ ਵਾਟਸ ਜੀ ਦੇ ਗ੍ਰਹਿ ਵਿਖੇ ਸਾਡੇ ਜ਼ਿਲ੍ਹਾ ਪ੍ਰਧਾਨ ਹਰਪ੍ਰੀਤ ਸਿੱਧੂ ਸਾਹਿਬ ਪਹੁੰਚੇ ਨੇ। ਅਸੀਂ ਉਹਨਾਂ ਦਾ ਸਵਾਗਤ ਕੀਤਾ ਪੂਰੇ ਸ਼ਹਿਰ ਦੀ ਜਿਹੜੀ ਸ਼ਹਿਰੀ ਟੀਮ ਦੇ ਵੱਲੋਂ, ਔਰ ਸਾਨੂੰ ਉਮੀਦ ਹੈ ਵੀ ਜਿਹੜੀ ਕਾਂਗਰਸ ਪਾਰਟੀ ਅੱਗੇ ਨਾਲੋਂ ਵੱਧ ਚੜ੍ਹ ਕੇ ਕੰਮ ਕਰੇਗੀ ਔਰ 2027 ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਸਰਕਾਰ ਬਣੇਗੀ ਤੇ ਐਮਐਲਏ ਜਿਹੜਾ ਜਲਾਲਾਬਾਦ ਤੋਂ ਕਾਂਗਰਸ ਪਾਰਟੀ ਦਾ ਬਣੇਗਾ।